ਆ ਬੇਬੇ ਨੇ ਦੇਖ ਲੈ ਮੇਰੀ ਬੇਇੱਜ਼ਤੀ ਕਰਕੇ ਰੱਖਤੀ ਸਾਰੇ ਕਿ ਮੇਰੀ ਨੂੰਹ ਨੇ ਮੈਨੂੰ ਕੁੱਟਿਆ। ਵੀ ਇੰਨਾ ਕਿੰਨਾ ਕੁ ਕੁੱਟਿਆ ਜੋ ਤੂੰ ਮੈਨੂੰ ਤੰਗ ਕਰਦੀ ਸੀ, ਚੁਗਲੀਆਂ ਕਰਦੀਆਂ ਸੀ ਸਾਰਾ ਦਿਨ ਮੇਰੇ ਨਾਲ ਰਲ ਕੇ ਤਾਈ ਨਾਲ, ਤਾਂ ਤੈਨੂੰ ਮਾੜਾ ਜਿਹਾ ਕਹਿ ਦੇਣਾ ਐਡਾ ਰਸ ਕੀ ਤੇਰੇ ਉਹੀ ਗੱਲ ਤੇਰਾ ਸਿਰ ਪਾੜਤਾ। ਬੇਬੇ ਕਿੰਨਾ ਕੁ ਕੁੱਟਤਾ ਕੱਲ ਮੈਂ ਤੈਨੂੰ? ਕਿੱਥੇ ਜੀ ਤੇਰੇ ਚੰਡ ਹੋਇਆ, ਕਿੱਥੇ ਤੇਰਾ ਸਿਰ ਪਾਟ ਗਿਆ?
ਕਿਹਨੂੰ ਉਂਗਲਾਂ ਲਾਤੀਆਂ ਤੈਨੂੰ?
ਉਂਗਲਾਂ ਕੀ ਲਾਤੀਆਂ? ਉਹ ਬਾਹਰ ਗਈ ਸੀ ਮਾੜਾ ਜਿਹਾ ਜੀ ਮੈਂ, ਸਾਰੀਆਂ ਕਹਿੰਦੀਆਂ ਕੁੜੇ ਤੇਰੀ ਸੱਸ ਕਿਵੇਂ ਐ, ਤੇਰੀ ਸੱਸ ਕਿਵੇਂ ਐ, ਕਿੰਨੀ ਕੁ ਕੁੱਟਤੀ ਬਿੱਲਾ ਬਾਲਾ ਤਾਂ ਨਹੀਂ ਤੇ ਮਾਰਿਆ, ਕਾਹਦੇ ਪਿੱਛੇ ਮਾਰਿਆ, ਕੀ ਮਾਰਿਆ ਤੇਰੇ, ਕਿੱਥੇ ਤੇਰੀ ਲੱਤ ਤੋੜਤੀ?
ਤੇ ਕੱਲ ਫਿਰ ਮੈਨੂੰ ਤੂੰ ਅੰਦਰ ਬਾਹਰ ਅੰਦਰ ਬਾਹਰ ਕੇ ਕੁੱਟਿਆ ਕੱਲ ਮੈਨੂੰ, ਤੇ ਫਿਰ ਲੋਕਾਂ ਨੂੰ ਪਤਾ ਲੱਗਣਾ ਹੀ ਆ ਹੁਣ ਚੀਕ ਚਿੰਗਾੜੇ ਦਾ।
ਕਿਰਨ ਨਾ ਫਿਰ ਤੈਨੂੰ ਬਾਹਰ ਜਾ ਕੇ ਦੱਸਣ ਦੀ ਕੀ ਲੋੜ ਸੀ? ਸੱਸ ਨੂੰਹਾਂ ਦੀ ਸੌ ਗੱਲ ਹੋ ਜਾਂਦੀ ਹੈ, ਕੋਈ ਪਰਦਾ ਵੀ ਰੱਖ ਲਿਆ ਕਰ।
ਹਾਂ ਮੈਂ ਪਰਦਾ ਰੱਖੀ ਜਾਵਾਂ, ਨਾ ਤੂੰ ਮੇਰਾ ਸਿਰ ਭੰਨੀ ਜਾਵੇਂ।
ਕਿੱਥੇ ਫੁੱਟ ਗਿਆ ਤੇਰਾ ਸਿਰ, ਕਿੱਥੇ ਤੇਰੇ ਟਾਂਕੇ ਲੱਗੇ ਸਿਰ ਤੇ?
ਕੱਲ ਬਥੇਰਾ ਮੇਰੇ ਸੱਟਾਂ ਮਾਰਨ ਗੁੱਝੀਆਂ।
ਅੱਛਾ ਗੁੱਜੀਆਂ ਸੱਟਾਂ ਵੱਜੀਆਂ ਤੇਰੇ।
ਹਾਂ ਵੱਜੀਆਂ ਹੀ ਆ, ਨਾ ਤੂੰ ਮੈਥੋਂ ਕੰਮ ਕਰਾਉਣੀ ਸਕਦਾ।
ਬੇਬੇ ਮੈਂ ਤੈਨੂੰ ਦੱਸਾਂ ਨਾ, ਮੈਂ ਬਾਹਰੋਂ ਆਈ ਆਂ, ਸਾਰੀਆਂ ਮੈਨੂੰ ਝੇਡਾਂ ਕਰਦੀਆਂ, ਹੁਣ ਮੇਰੀ ਜ਼ਿੰਮੇਦਾਰ ਤੂੰ ਹੋਏਗੀ। ਮੈਂ ਜਾਣੀ ਕੋਠੇ ਤੇ, ਮੈਂ ਤਾਂ ਤਾਂ ਚੜ ਕੇ ਥੱਲੇ ਛਾਲ ਮਾਰਦੀ ਆਂ, ਪਤਾ ਤੁਹਾਨੂੰ ਫੇਰ ਲੱਗੂ।
ਹਾਂ ਛਾਲ ਮਾਰਦੀ ਆ, ਮਰੇਂਗੀ।
ਹਾਂ ਹਾਂ ਹਾਂ,
ਮੇਰੀ ਗੱਲ ਸੁਣ ਲੈ, ਲੰਮਕ ਜੀ ਡਿੱਗੀ ਨਾ।
ਲਮਕ ਜੀ ਡਿੱਗੀ ਨਾ, ਤੂੰ ਦੱਸੇਂਗੀ ਮੈਨੂੰ ਮੈਂ ਡਿੱਗਣਾ ਕਿਵੇਂ?
ਹਾਂ
ਹਜੇ ਤੂੰ ਝੇਡਾਂ ਕਰਦੀ ਆਂ, ਮੈਨੂੰ ਤੈਨੂੰ ਐ ਲੱਗਦਾ ਵੀ ਆਹੋ ਤੈਨੂੰ ਤਾਂ ਐ ਲੱਗਦਾ ਵੀ ਮੈਨੂੰ ਡਰਾਬੇ ਦਿੰਦੀ ਐ, ਮੈਂ ਤੈਨੂੰ ਡਿੱਗ ਕੇ ਦਿਖਾਈ ਆ।
ਮੈਨੂੰ ਕਹਿੰਦੀ ਜੇ ਤੂੰ ਝਾੜਾ ਕਰ ਦੇ ਮੈਨੂੰ ਆਇਆ ਬੇਬੀ ਕਿਹੜਾ ਪਤਾ ਗਾ। ਹਾਂ ਮੇਰੀ ਗੱਲ ਸੁਣ ਲੈ, ਅੰਦਰ ਬਹਿ ਜਾ, ਇੱਧਰ ਆ ਜਾ, ਚੱਲ ਇੱਧਰ ਮੁੜ।
ਤੂੰ ਛੱਡ ਮੇਰੀ ਬਾਂਹ, ਐ ਕਿਵੇਂ ਆ ਜਾ? ਨਹੀਂ ਮੁੜਦੀ ਮੈਂ, ਤੈਨੂੰ ਪਤਾ ਲੱਗ ਹੀ ਜਾਊ ਅੱਜ ਜਿਹੜੀਆਂ ਕਰਦੀ ਆਂ ਤੂੰ ਮੇਰੇ ਨਾਲ।
ਬੂਮਾ ਹਾਂ
ਰੋਕਣਾ ਨਾ ਹੁਣ ਆਈ, ਮੈਂ ਤੈਨੂੰ ਦੱਸਾਂ। ਇਹਨੂੰ ਤਾਂ ਐ ਮੈਨੂੰ ਡਰਾਬੇ ਦਿੰਦੀ ਐ, ਡਰਾਬੇ ਡੂਬੇ ਕੋਈ ਨਹੀਂ ਦਿੰਦੀ ਮੈਂ, ਮੈਂ ਤੈਨੂੰ ਡਿੱਗ ਕੇ ਦਿਖਾਊਂ, ਪਤਾ ਤੈਨੂੰ ਫੇਰ ਲੱਗੂ ਜੇ ਸਾਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪਈਆਂ ਮਾਂ ਪੁੱਤਾਂ ਨੂੰ।
ਪਤਾ ਨਹੀਂ ਕੀ ਰੌਲਾ ਜਿਹਾ ਪਈ ਜਾਂਦਾ ਹੈਗਾ, ਸਾਰਾ ਦਿਨ ਹੀ ਰੌਲਾ ਪਾਉਂਦੀਆਂ ਰਹਿੰਦੀਆਂ ਨੇਗੀਆਂ। ਉਹ ਬੇਬੇ ਆ ਬੈਠੀ ਐ। ਬੇਬੇ, ਆ ਰੌਲਾ ਜਿਹਾ ਕਾਹਦਾ ਪੈਂਦਾ ਸੀਗਾ?
ਕੀ ਪੁੱਤ ਰੌਲਾ ਤਾਂ ਅਸੀਂ ਬੋਲੀ ਜਾਂਦੀਆਂ ਸੀ ਦੋਨੇ।
ਉਹ ਰੋਜ਼ ਕਿਉਂ ਲੜਾਈ ਰੱਖਦੀ ਐ? ਹੁਣ ਕੀ ਗੱਲ ਹੋ ਗਈ? ਹੁਣ ਕਾਹਦੇ ਪਿੱਛੇ ਬੋਲ ਪਈਆਂ?
ਹੁਣ ਕਹਿੰਦੀ ਤੂੰ ਤਾਂ ਮੇਰੀ ਬੇਇੱਜ਼ਤੀ ਕਰਦੀ ਆਂ ਬਾਹਰ ਜਾ ਕੇ, ਤੇ ਕਹਿੰਦੀ ਮੈਂ ਤਾਂ ਮਰਦੀ ਹਾਂ ਕੋਠੇ ਤੇ ਚੜ ਕੇ। ਉਹ ਤਾਂ ਕੋਠੇ ਤੇ ਚੜ ਗਈ, ਤੂੰ ਲਾਹ ਕੇ ਲਿਆ ਉਹਨੂੰ।
ਹਰਪ੍ਰੀਤ ਨਾ, ਹਰਪ੍ਰੀਤ ਕੋਠੇ ਚੜ ਗਈ?
ਹਾਂ ਕੋਠੇ ਤੇ ਚੜ ਗਈ।
ਕਹਿੰਦੀ ਮੈਂ ਮਰਦੀ ਆ।
ਹਾਂ ਕਹਿੰਦੀ ਮੇਰੀ ਬੇਇੱਜ਼ਤੀ ਹੋ ਗਈ ਪਿੰਡ ਚ, ਮੈਂ ਤੈਨੂੰ ਕੁੱਟਦੀ ਹੁੰਨੀ ਆ।
ਬੇਬੇ, ਤੂੰ ਤਾਂ ਕਮਲੀ ਹੋ ਗਈ। ਉਹ ਕਿੱਥੇ ਮਰਦੀ ਐ? ਉਹ ਨੀ ਮਰਦੀ ਮੁਰਦੀ।
ਕੀ ਪਤਾ ਹੁੰਦਾ ਪੁੱਤ, ਤੂੰ ਲਾ ਲਾ।
ਉਹ ਬੇਬੇ ਤਾਂ ਤੈਨੂੰ ਮਾਰਨ ਨੂੰ ਫਿਰਦੀ ਐ, ਉਹ ਤਾਂ ਢੰਗ ਕਰਦੀ ਐ ਢੰਗ। ਐ,
ਬੇ ਪੁੱਤ ਐ ਨਾ ਆਪਣੇ ਗੱਲ ਪੱਲੇ ਰਹਿ ਜਾ ਢੰਗਾਂ ਵਾਲੀ, ਤੂੰ ਵਗ ਜਾ ਲਾ ਲਾ।
ਨਹੀਂ ਨਹੀਂ, ਮੈਂ ਨਹੀਂ ਲਾਉਂਦਾ, ਉਹ ਮੈਨੂੰ ਰੋਜ਼ ਦੀ ਪਤਾ ਉਹਦਾ, ਉਹ ਚੱਚਰ ਹੱਥੀ ਆ ਉਹ ਤਾਂ।
ਉਹ ਕੋਈ ਪਤਾ ਨਹੀਂ ਹੁੰਦਾ ਗ- ਲਾ ਲਾ।
ਲੈ ਬੇਬੇ, ਤੂੰ ਤਾਂ ਮੇਰੀ ਗੱਲ ਸੁਣ, ਮਾੜੀ ਜਿਹੀ ਗੱਲ ਤੋਂ ਡਰ ਜਾਣੀ ਐ ਤੂੰ? ਉਹ ਤਾਂ ਤੈਨੂੰ ਡਰਾਬੇ ਦਿੰਦੀ ਐ।
ਇਹ ਤਾਂ ਹੈਗੀ ਗੱਲ, ਕੀ ਪਤਾ ਲੱਗਦਾ ਬੰਦਾ ਹਰਖ ਦਾ ਮਾਰਾ ਨਰਕ ਚ ਵਗ ਜੇ।
ਹਾਂ, ਲੈ ਹੁਣ ਤੂੰ ਹੀ ਦੇਖ ਲੈ, ਮੈਂ ਨਹੀਂ ਕੋਈ ਮੋੜ ਮਾਰ ਕੇ ਲਿਆਉਂਦਾ ਉਹਨੂੰ।
ਲੈ ਹੁਣ ਮੈਂ ਕੀ ਕਰਾਂ? ਹੁਣ ਇਹ ਵੀ ਨਹੀਂ, ਇਹ ਤਾਂ ਕਹਿੰਦਾ ਢੰਗ ਕਰਦੀ ਐ। ਲੈ ਕੋਈ ਪਤਾ ਨਹੀਂ ਉਹਦਾ ਛਾਲ ਮਾਰੇ, ਆਪਾਂ ਨੂੰ ਸਿਆਪਾ ਹੋ ਜਾਊਗਾ। ਮੈਂ ਦੇਖਦੀ ਆ ਉਹਨੂੰ। ਨੀ ਹਰਪ੍ਰੀਤ, ਨੀ ਹਰਪ੍ਰੀਤ, ਥੱਲੇ ਉਤਰ ਜਾ, ਨੀ ਥੱਲੇ ਉਤਰ ਜਾ, ਨੀ ਨੀ ਨਾ ਮਾਰੀ ਛਾਲ, ਨੀ ਨਾ ਮਾਰੀ। ਮੈਂ ਲਿਆਉਂ ਕਿਸੇ ਨੂੰ ਸੱਦ ਕੇ। ਨੀ ਭੈਣੇ, ਨੀ ਭੈਣੇ, ਆਈ ਨੀ।
ਹਾਂ, ਕੀ ਹੋ ਗਿਆ?
ਨੀ ਸਾਡੀ ਬਹੂ ਤਾਂ ਛਾਲ ਮਾਰਦੀ ਆ ਕੋਠੇ ਤੋਂ, ਨੀ ਪੌੜੀਆਂ ਚੜ ਗਈ ਉਹ ਤਾਂ, ਪੌੜੀਆਂ ਚੜ ਗਈ,
ਨੀ ਬਾਹਰ ਨੀ ਲਾ ਲਾ ਨੀ ਕੋਠੇ ਤੋਂ। ਕਿੱਥੇ ਜੇ ਨੀ ਵਾਹਿਗੁਰੂ, ਨੀ ਵਾਹ, ਨੀ ਆਇਆ ਨੀ ਉਤਰਿਆ ਨੀ, ਡਿੱਗੀ ਨਾ ਆਇਆ ਆ।
ਪੌੜੀਆਂ ਚੜ ਗਈ।
ਨੀ ਵਾਹਿਗੁਰੂ, ਨੀ ਆ ਜਾ, ਨੀ ਆ ਜਾ, ਮੋੜ ਲਿਆ ਨੀ, ਲਾ ਲਿਆ ਨੀ, ਆ ਜਾ ਨੀ, ਆ ਜਾ ਨੀ, ਉਤਰਿਆ ਹਰਪ੍ਰੀਤ, ਨੀ ਹਰਪ੍ਰੀਤ ਉਤਰਿਆ ਥੱਲੇ, ਨੀ ਹਰਪ੍ਰੀਤ ਆ ਜਾ, ਨੀ ਨੀ ਤਾਂ ਨਾ ਡਿੱਗੀ, ਨਾ ਡਿੱਗੀ, ਆ ਜਾ।
ਬੂ ਮੈਂ ਮਰ ਜਾ, ਹੁਣ ਕੀ ਕਰਾਂਗੇ?
ਮੈਂ ਤਾਂ ਲੈ ਡਰਾਉਂਦੀ ਸੀ, ਮੈਨੂੰ ਐ ਸੀ ਵੀ ਬੇਬੇ ਮੰਗ ਆਊਗੀ, ਆਏਗੀ ਨੀ।
ਬਾਹਰ ਡਰਾਬਾ
ਚੱਲ ਮੈਨੂੰ ਡਰਾਮਾ ਜਿਹਾ ਤਾਂ ਕਰਨਾ ਪਊ, ਹੁਣ ਚੜਨਾ ਪਊ ਤਾਂ। ਹਾਂ, ਇੱਥੋਂ ਦੀ ਪੈਰ ਪਾ ਕੇ ਬੁੱਕ ਤੇ ਸੱਚੀ ਨਾ ਜਾ ਡਿੱਗਾ।
ਭੱਜ ਲੈ ਮਾਰੂਗੀ।
ਹੂੰ ਵੀ ਹੀ ਕਿੰਨੀ ਡੂੰਘੀ ਐ। ਆ ਗਿਆ, ਆ ਗਿਆ।
ਆ ਜਾ ਨੀ, ਨੀ ਆ ਜਾ ਨੀ ਭੈਣੇ, ਨੀ ਆ ਜਾ।
ਪਰ ਮੈਂ ਡਿੱਗੂਗੀ, ਮੈਨੂੰ ਛੇੜਨਾ ਯਾਰ, ਮੈਂ ਥੱਲੇ ਛਾਲ ਮਾਰੂੰਗੀ।
ਨਾ ਡਿੱਗੀ,
ਨਹੀਂ ਤਾਈ, ਨਹੀਂ ਹੋ ਜਾ ਤੂੰ, ਮੈਂ ਤੈਨੂੰ ਦੱਸਾਂ, ਤੂੰ ਵੀ ਵਿੱਚੋਂ ਸ਼ਾਮਲ ਆ।
ਆ ਜਾ ਤੂੰ, ਬਸ ਨਾ ਡਿੱਗੀ, ਬਸ ਆ ਜਾ, ਆ ਜਾ,
ਨਾ ਮੈਂ ਤਾਂ ਥੱਲੇ ਛਾਲ ਮਾਰੂੰਗੀ, ਮੇਰੀ ਸੱਸ ਨੂੰ ਐ ਵੀ ਜਾਣ ਕੇ ਕਰਦੀ ਐ।
ਨਹੀਂ ਚੱਲ ਚੱਲ ਚੱਲ, ਨਾ ਡਿੱਗੀ, ਚੱਲ।
ਨਾ ਡਿੱਗੀ ਨਾ, ਹੁਣ ਕਾਹਤੋਂ ਲੈਣ ਆਈ ਐ?
ਆ ਜਾ, ਆ ਜਾ ਹੁਣ ਘਰੇ ਆ ਜਾ, ਆ ਜਾ, ਆ ਜਾ,
ਚੱਲ ਚੱਲ
ਹੁਣ ਨਾ ਲੈਣ ਆਉਂਦੀ। ਉਹ ਤਾਂ ਕਹਿੰਦੀ ਸੀ ਡਰਾਬੇ ਦਿੰਨੀ ਆ। ਬੇਬੇ ਤਾਈ, ਛੱਡ ਦੇ ਮੈਨੂੰ, ਮੈਨੂੰ ਡਿੱਗਣਾ ਹੀ ਪਊ ਇੱਥੋਂ, ਮੈਂ ਪੌੜੀਆਂ ਚ ਡਿੱਗੂ ਥੱਲੇ।
ਆ ਜਾ ਪਾ।
ਆ ਜਾ, ਆ ਜਾ, ਨੀ ਆ ਜਾ ਹਰਪ੍ਰੀਤ, ਨਾ ਨਹੀਂ ਕਰਦੇ ਹੁੰਦੇ, ਲੜਾਈਆਂ ਨਹੀਂ ਕਰਦਾ ਹੁੰਦਾ,
ਹਾਂ ਨਾ, ਉਦੋਂ ਤਾਂ ਕਹਿੰਦੀ ਸੀ ਡਰਾਮਾ ਕਰਦੀ ਆ ਜਾਣ ਕੇ, ਨਾ ਕਾਹਤੋਂ ਖਿੱਚਣਾ ਆਈ ਆ ਬੇਬੇ, ਮੇਰਾ ਹੱਥ ਛੱਡ ਦੇ।
ਚੱਲ ਆ ਜਾ, ਚੱਲ ਤੂੰ ਕਿਹੜਾ ਡਿੱਗਣਾ, ਜਾਣ ਕੇ ਲੱਛਣ ਕਰਦੀ ਐ, ਚੱਲ।
ਬਸ ਆ ਜਾ,
ਹਾਂ ਤਾਂ ਪਰ ਮੇਰੀ ਬੇਬੇ ਕਹਿੰਦੀ ਸੀ, ਮੈਂ ਵਗ ਵੀ ਜਾਊਂ, ਪਰ ਮੈਂ ਇੱਥੋਂ ਵੀ ਚੜ ਜਾਊਂ।
ਚੱਲ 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 ਚੱਲ, ਕਾ ਲੈ ਕੇ ਫੜ ਕੇ ਇਹਨੂੰ ਡਿੱਗੂਗੀ ਕਿ ਜੀ ਜਾ ਮੇਰਾ।
ਨਹੀਂ ਨਾ ਭੈਣੇ ਬਾਹਰ ਤੂੰ ਆ ਜਾ, ਆ ਜਾ, ਆ ਜਾ,
ਮੈਂ ਹੁਣ ਚੱਲ ਖਿੱਚੀ ਫਿਰ ਦੂੰਗਾ, ਪਰ ਦੋਨੇ ਜਾਣੀਆਂ।
ਚੱਲ ਨਾ ਕੰਮ ਕਰੀ ਤੂੰ, ਪਾ ਜਾ, ਆਪੇ ਕਰ ਲੂ, ਆਪੇ ਕਰ ਲੂ ਕੰਮ, ਪਾ ਜਾ।
ਚਲੋ ਉਤਰਾਂ। ਲੈ ਆ ਕੱਪੜੇ ਤਾਂ ਮਸ਼ੀਨ ਛੱਡੀ ਪਈ, ਕੱਪੜੇ ਖਿਚਾ ਲਈ।
ਪਾ ਦੂੰਗੀ, ਪਾ ਦੂੰਗੀ, ਚੱਲ ਪਾ ਜਾ, ਕਰ ਲੜਦਾ ਨਹੀਂ ਹੁੰਦਾ ਬਸ।
ਹਾਂ, ਤੂੰ ਛੱਡ ਦੇ ਮੈਂ ਮੈਨੂੰ ਮੈਨੂੰ ਹੱਥ ਪਰੇ ਕਰ ਲਾ ਆਪਦਾ, ਹੱਥ ਪਰੇ ਕਰ ਲਾ।
ਨੀ ਭੈਣੇ ਆ ਜਾ, ਨੀ ਭੈਣੇ, ਚੱਲ ਚੱਲ ਚੱਲ, ਬਹਿ ਜਾ ਇੱਥੇ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਚੱਲਿਆ ਨੀ ਪਾਣੀ ਨੂੰ ਮੈਨੂੰ ਕੀ ਹੋਇਆ? ਕੋਈ ਨੀ, ਹੁਣ ਤੂੰ ਪਾਣੀ ਪੁੱਛਦੀ ਆ ਮੈਨੂੰ।
ਕੋਈ ਨੀ, ਬਸ ਮੈਂ ਤਾਂ ਕੰਮ ਵੀ ਆਪੇ ਕਰ ਲੂ, ਪਰ ਇਹ ਕੰਮ ਨਾ ਕਰੀ ਤੂੰ ਕੋਠੇ ਤੋਂ ਡਿੱਗਣ ਵਾਲਾ।
ਨਾ ਮੈਂ ਕੋਠੇ ਤੇ ਡਿੱਗਣ ਵਾਲਾ ਕਰਾਂ ਨਾ, ਤੂੰ ਕਹਿੰਦੀ ਸੀ, ਕਹਿੰਦੀ ਜਾਣ ਕੇ ਕਰਦੀ ਆ, ਤੂੰ ਤਾਂ ਢੰਗ ਕਰਦੀ ਐ। ਫਿਰ ਲੈਣ ਕਾਹਤੋਂ ਵੀ ਹੈ ਤਾਈ ਨੂੰ ਪੁੱਛ।
ਚੱਲ ਇਹ ਤਾਂ ਕਹਾ ਤਾਂ ਬਸ ਉਹਨਾਂ ਤੋਂ ਇਹ ਕੰਮ ਕਰੀ।
ਨਾ ਤਾਈ ਨੂੰ ਮੈਂ ਪੁੱਛਦੀ ਆ, ਤਾਈ ਤੈਂ ਦੱਸਿਆ ਕਿਸੇ ਕੋਲੇ ਵੀ ਐਸਾ ਕੁੱਟੀ?
ਨਹੀਂ ਮੈਂ ਕਿਹੜਾ ਕੋਈ ਦੱਸਿਆ, ਇੱਥੇ ਗਵਾਂਢਣਾਂ ਖੜੀਆਂ ਸੀ, ਉਹ ਕੁੱਤੀ ਜਾਂਦੀ ਸੀ, ਰੌਲਾ ਪਾਉਂਦੀ ਸੀ।
ਉਹ ਬੇਬੇ ਕੁੱਟਣਾ ਪਈ ਜਾਂਦੀ
ਰੌਲਾ ਪਾਉਣ ਨੂੰ ਕਿੰਨਾ ਕੁ ਰੌਲਾ ਪਾਇਆ ਸੀ?
ਪੁੱਤ ਤਾਂ ਕੋਠੇ ਤੇ ਡਿੱਗਦੀ ਸੀ।
ਉਹ ਕਿੱਥੇ ਡਿੱਗਦੀ ਐ ਕੋਠੇ ਤੇ? ਵੀਹ ਸਾਲ ਹੋ ਗਏ ਮੇਰੇ ਨਾਲ ਬਾਹਰ ਨੂੰ, ਇਹ ਨਹੀਂ ਡਿੱਗਦੀ, ਉਹਦੀ ਜਾਣ ਕੇ ਢੰਗ ਕਰਦੀ ਐ, ਢੰਗ ਇਹ।
ਤੇਰੀ ਮਾਂ ਵੀ ਕਹਿੰਦੀ ਸੀ ਢੰਗ ਕਰਦੀ ਆ, ਪਰ ਲਾਣਾ ਤਾਂ ਪਤਾ ਲੱਗ ਜੂ ਤੁਹਾਨੂੰ ਫਿਰ।
ਨਾ ਫਿਰ ਡਿੱਗੀ ਨਾ,
ਨਹੀਂ ਪੁੱਤ,
ਫਿਰ ਲੈਣ ਕੋ ਗਈਆਂ?
ਮਾਰਦੀ ਛਾਲ ਫਿਰ।
ਮਾਰਦੀ ਸੀ ਮੈਂ ਤਾਂ ਹਟਾ ਕੇ ਲਈ ਤੇਰੀ ਮਾਂ।
ਇਹ ਵੀ ਮੈਂ ਲਾ ਕੇ ਮੈਂ ਚੁੱਪ ਕਰਕੇ ਬਹਿ ਜਾ ਮੁੰਡਿਆਂ ਨੂੰ।
ਉਹ ਮੈਂ ਤਾਂ ਬੇਬੇ ਨੂੰ ਕਿਹਾ ਸੀ, ਮੈਂ ਕਿਉਂ ਜਾਨੀ ਐ ਤੂੰ ਇੱਥੇ ਆਜੂ, ਮਾਂ ਭੌਂਕਦੀ ਨਹੀਂ ਮਾਰਦੀ
ਹਾਂ ਹਾਂ।
ਇਹ ਤੂੰ ਬੈਠ ਜਾ ਹੁਣ।
ਛਾਲ।
ਚੱਲ ਪਾ ਪੁੱਤ,
ਜੇ ਮੈਂ ਮਾਰੀ ਨਾ ਛਾਲ ਆ, ਮੂੰਹ ਨਹੀਂ ਰਹਿਣਾ ਮੈਂ ਤੈਨੂੰ ਦੱਸਾਂ।
ਉਹ ਜਿਹੜੇ ਛਾਲਾਂ ਮਾਰਦੇ, ਜਿਹੜੇ ਮਰਦੇ ਦੱਸਦੇ ਨਹੀਂ ਹੈਗੇ ਉਹ।
ਚੁੱਪ ਕਰ ਜਾ।
ਤੇਰੇ
ਚੱਲ ਚੁੱਪ ਕਰ ਜਾ।
ਚੱਲ ਪੁੱਤ ਚੁੱਪ ਕਰ ਬਸ।
ਵਾਂਗੂ ਚੁੱਪ ਕਰ। ਹਾਂ ਤਾਈ, ਵਗ ਜਾ ਤੂੰ ਕੰਮ ਕਰ ਆਪਦਾ ਜਾ ਕੇ।
ਕੋਈ ਨੀ, ਮੈਂ ਸਮਝੌਤਾ ਕਰਾ ਕੇ ਜਾਉ ਤੁਹਾਡਾ।
ਔਰ ਤੂੰ ਕਿ ਇਹਨੂੰ ਇਹਨੂੰ ਸਮਝਾਏਂਗੀ?
ਆਹੋ।
ਸਮਝਾਉਣ ਨੂੰ ਇਹਨੂੰ ਕੀ ਗੱਲ ਹੈ? ਤਾਈ ਢੰਗ ਕਰਦੀ ਐ ਇਹ, ਕਿਧਰੇ ਨਹੀਂ ਡਿੱਗਦੀ, ਕਿਧਰੇ ਨਹੀਂ ਮਰਦੀ ਇਹ।
ਬੇ ਪੁੱਤ ਚੁੱਪ ਕਰ ਜਾ, ਕੋਈ ਨਰਕ ਦਾ ਕੀੜਾ ਨਰਕ ਚ ਵਗ ਜਾਂਦਾ ਹੁੰਦਾਗਾ। ਨਾ ਜਾ ਨਾ ਜਾ ਨਾ ਜਾ ਨਾ ਜਾ।
ਨਾ ਮਾਰੇਗੀ ਛਾਲ? ਉਹ ਜਾਣ ਦੇ, ਮੁੜਿਆ ਤਾਈ ਮੁੜਿਆ, ਆ ਜਾ ਮੁੜਿਆ। ਉਹ ਢੰਗ ਕਰਦੀ ਐ ਇਹ ਢੰਗ।
ਮੈਂ ਮਰ ਜਾ ਬੇ ਪੁੱਤ ਮੋੜ ਲਾ।
ਉਹ ਬਹਿ ਜਾ ਬੇਬੇ, ਬਹਿ ਜਾ। ਮੈਂ ਤੈਨੂੰ ਪਹਿਲਾਂ ਕੀ ਕਿਹਾ ਸੀਗਾ? ਮੈਂ ਤੈਨੂੰ ਕਹਿ ਕੇ ਗਿਆ ਸੀ, ਮੈਂ ਕਿਹਾ ਨਹੀਂ ਮਰਦੀ ਉਹ, ਜਿਹੜੇ ਮਰਦੇ ਆ ਉਹ ਕਿੱਥੇ ਦੱਸਦੇ ਐ?
ਹਾਂ,
ਇਹ ਤਾਂ ਆਪਾਂ ਨੂੰ ਡਰਾਉਂਦੀ ਐ, ਡਰਾਉਂਦੀ।
ਕੀ ਪਤਾ ਲੱਗਦਾ ਪੁੱਤ?
ਲੈ ਫਿਰ ਪਹਿਲਾਂ ਦੇਖ ਲੈ, ਫਿਰ ਪਹਿਲਾਂ ਕਿਤੇ ਛਾਲ ਮਾਰੀ ਸੀ ਤੁਸੀਂ ਕਹਿੰਦੇ ਹੋ?
ਹੂੰ ਮੈਂ ਆਖਿਆ ਕੋਈ ਪਤਾ ਨਹੀਂ ਇਹਦਾ ਹਰਖ ਦੀ ਮਾਰੀ ਦਾ।
ਤਾਈ ਇਹਦਾ ਰੋਜ਼ ਦਾ ਕੰਮ ਐ ਇਹ, ਰੋਜ਼ ਕਹਿੰਦੀ ਐ ਮੈਂ ਕੋਠੇ ਚੜ੍ਹ ਕੇ ਛਾਲ ਮਾਰੂ, ਕੋਠੇ ਚੜ੍ਹ ਕੇ ਛਾਲ ਮਾਰੂ। ਉਹ ਜਿਹੜੇ ਛਾਲ ਮਾਰ ਜਿਹੜੇ ਮਰਦੇ ਦੱਸਦੇ ਆ ਕਿਸੇ ਨੂੰ ਉਹ।
ਇਹ ਵੀ ਰੋਜ਼ ਗੱਲ ਨਾ ਬਣ ਜੇ, ਕੋਈ ਦਰਖਤ ਤੇ ਚੜ ਜੇ, ਰੋਜ਼ ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀ।
ਹਾਂ ਹਾਂ, ਹੋ ਜਾਂਦਾ ਸੀ।
ਤੇ ਜਿੱਦੇ ਸ਼ੇਰ ਆਇਆ ਤੇ ਕੋਈ ਗਿਆ ਨੀ, ਸ਼ੇਰ ਖਾ ਗਿਆ।
ਜਾ ਨੀ ਉਹ ਗੱਲ ਨਾ ਹੋਏ ਪੁੱਤ।
ਉਹ ਤਾਈ ਤਾਈ ਨੂੰ ਨਾ ਕਮਲੀਆਂ ਗੱਲਾਂ ਕਰਦੀ ਆ, ਉਹ ਤੂੰ
ਹਾਂ, ਇਹਦੇ ਰਾਜ ਕਹਿੰਦੀ ਕਹਿੰਦੀ ਅੱਜ ਮਰਨਾ ਜਾਵੇ,
ਹਾਂ
ਪੁਰਾਣੇ ਜਵਾਨੀ ਦੀਆਂ ਗੱਲਾਂ ਕਰਦੀ ਐ, ਛੇਰਾਂ ਛੁਰਾਂ ਵਾਲੀਆਂ। ਇਹ ਕਿੱਥੇ ਕੁਛ ਹੁੰਦਾ ਇਹਨੂੰ? ਇਹ ਤਾਂ ਮੇਰੀ ਮਾਂ ਨੂੰ ਮਾਰਨ ਨੂੰ ਫਿਰਦੀ ਐ, ਇਹ ਕਿੱਥੇ ਮਰਦੀ ਐ?
ਸਾਰਿਆਂ ਨੂੰ ਫਸਾ ਦੇਣਗੇ ਤੇ ਪੇਕੇ ਜੇ ਮਰ ਗਈ।
ਲੈ ਲੈ ਦੇਖ ਲੈ, ਪਹਿਲਾਂ ਤੁਸੀਂ ਮੋੜਨ ਬਾਗੇ ਥੋੜੇ ਚਾਂਬਲ ਗਈ ਸੀ ਇਹ, ਹੁਣ ਆਪ ਹੀ ਮੁੜ ਕੇ ਆਊਗੀ।
ਹੋਰ ਆਈ ਕਹਿੰਦੇ ਗੁਰਲਾਲ ਨੂੰ
ਜਾਂ ਤੂੰ ਮੋੜ ਲਿਆ, ਵਗ ਜਾ ਉੱਥੇ।
ਮੈਂ ਨਹੀਂ ਮੋੜ ਕੇ ਲਿਆਉਂਦਾ ਇਹਨੂੰ, ਮੈਂ ਰੋਜ਼ ਦਾ ਕੰਮ ਹੈ।
ਹੋਰ ਜਾ ਮੋੜ ਲਿਆ।
ਮੈਂ ਕਿੱਥੇ, ਮੈਂ ਤਾਂ ਮੇਰੀ ਮਾਂ ਨੂੰ ਵੀ ਕਿਹਾ ਸੀ ਪਹਿਲਾਂ ਵੀ, ਇਹਨੇ ਰੌਲਾ ਪਾਤਾ, ਤਾਂ ਹੀ ਤੂੰ ਬਾਗੀ ਤਾਈ ਇਹਦੇ ਨਾਲ।
ਫੇਰ ਹੋਰ ਹੁਣ ਮੋੜਨਾ ਤਾਂ ਪੈਂਦਾ ਹੀ ਆ ਬੰਦਾ।
ਹੋਰ ਸਾਨੂੰ ਆਏ ਹੁਣ ਮੋੜਨਾ ਤਾਂ ਪੈਂਦਾ,
ਉਹ ਬੇਬੇ ਮੈਂ ਤਾਂ ਨਾ ਮੱਝਾਂ ਨੂੰ ਨੀਰਾ ਪਾਉਣਾ ਕੰਮ ਧੰਦਾ, ਤੂੰ ਵੀ ਆਪਦਾ ਰੋਟੀ ਟੁੱਕ ਬਣਾ। ਤਾਈ ਜਾ ਤੂੰ ਆਪਦਾ ਕੰਮ
ਕਿਤੇ ਆਪਾਂ ਨੂੰ ਬਦਨਾਮੀ ਨਾ ਮਿਲ ਜਾਏ।
ਤੂੰ ਵੀ ਉਹ ਮੋੜ ਲਿਆ ਤੂੰ।
ਕਰ। ਉਹ ਐਵੇਂ ਨਾ ਤਾਈ ਸੰਸਾ ਕਰ ਤੂੰ, ਸਾਡਾ ਨਾ ਸੰਸਾ ਕਰਿਆ ਕਰ। ਸਾਨੂੰ ਪਤਾ ਹੈ ਵੀਹ ਸਾਲ ਹੋ ਗਏ ਬਾਹ ਪਏ ਨੂੰ।
ਆਸੀਆ ਤਮਾਸ਼ਾ ਬਣ ਜਾਣਾ ਹੁੰਦਾ ਹੈ।
ਉਹ ਨਹੀਂ ਬਣਦਾ ਹਾਸੀਆ ਤਮਾਸ਼ਾ, ਇਹ ਤਾਂ ਫਿਰ ਰੋਜ਼ ਦਾ ਕੰਮ ਹੈ ਹਾਸੀਆ ਤਮਾਸ਼ਾ ਦਾ, ਜਿਹਨੂੰ ਬਣ ਜਾਂਦਾ ਜੇ ਬਣਨਾ ਹੁੰਦਾ, ਹੁਣ ਕੋਈ ਨਹੀਂ
ਹਾਂ,
ਪਤਾ ਨਹੀਂ
ਬਣਦਾ। ਤਾਈ ਬੇਬੇ ਜਾ ਕੇ ਰੋਟੀ ਪਕਾ ਲੈ, ਮੈਂ ਮੱਝਾਂ ਨੂੰ ਨੀਰਾ ਪਾਉਣਾ।
ਕੋਈ ਪਤਾ ਨਹੀਂ ਲੱਗਦਾ ਪੁੱਤ। ਰੋਟੀ ਤਾਂ ਮੈਂ ਪਕਾ ਲੈਣੀ ਆ।
ਤਾਈ ਤੂੰ ਵੀ ਆਪਦਾ ਕੰਮ ਧੰਦਾ ਕਰ ਲੈ।
ਰੋਟੀ ਕਿਤੇ ਭੈਣੇ, ਰੋਟੀ ਨਹੀਂ ਲੰਘਣੀ ਸਾਡੇ ਤੇ, ਮਰ ਗਈ ਬਹੂ।
ਆ ਰੋਟੀ ਕਿਵੇਂ ਚੰਗੀ ਲੱਗੂ? ਰੋਟੀ ਲੰਘਣੀ, ਮੈਂ ਤੈਨੂੰ ਆਖਿਆ ਵੀ ਤੂੰ ਮੋੜ ਲੈ ਚੜ ਕੇ।
ਤੂੰ ਆ ਜਾ, ਤੂੰ ਮੋੜ ਲਾਂਦੀ,
ਮੈਂ ਤਾਂ ਹੁਣ ਮੇਰੇ ਅੱਖ ਤੇ ਮੁੜਦੀ ਨਹੀਂ, ਮੇਰੇ ਤਾਂ ਆਪ ਮਾਰਦੀ ਆ ਉਹ।
ਤੈਨੂੰ ਪੇਕੇ ਦੇ ਜੇਲ੍ਹ ਚ ਦੇ ਦੇਣਗੇ।
ਉਹ ਮੈਂ ਮਰ ਜਾ, ਹੁਣ ਕੀ ਕਰਾਂ ਮੈਂ? ਜਾਵਾਂ ਨਾ
ਜੇ ਦੇਖ ਲੈ, ਜੇ ਇਹ ਟਿਕਦੇ ਖੜੀ ਆ ਤਾਂ ਮੋੜ ਲਿਆ।
ਬੂਆ ਮਰ ਜਾ ਹੁਣ ਕੋਠੇ ਤੇ ਫੇਰ ਚੜ ਗਿਆ। ਮੈਥੋਂ ਤਾਂ ਚੜਿਆ ਵੀ ਨਹੀਂ ਜਾਂਦਾ ਛੇਤੀ ਛੇਤੀ। ਅੱਗੇ ਤਾਂ ਇਹਦੀ ਤਾਈ ਸੀਗੀ ਨਾਲ ਮੜਵਾ ਲਈ, ਹੁਣ ਤਾਂ ਮੁੜਨੀ ਵੀ ਨਹੀਂ। ਹੁਣ ਮੈਂ ਕੀ ਕਰੂੰਗੀ? ਬੂ ਕਿਤੇ ਛਾਲ ਨਾ ਮਾਰੀ ਹੋਵੇ। ਹਾਏ ਹਾਏ, ਜਾਵਾਂ ਛੇਤੀ। ਬੂ ਮਰ ਜਾ, ਇੱਥੇ ਤਾਂ ਦੀਂਦੀ ਨਹੀਂ। ਹਾਏ, ਮੈਂ ਇੱਥੇ ਮਰ ਜਾ, ਦੀਂਦੀ ਨਹੀਂ ਗਿਆ ਤਾਂ। ਬੂ ਹਾਂ ਬੂ ਆ ਤਾਂ ਵੀ ਥੱਲੇ ਬੇ ਗੁਰਲਾਲ, ਬੇ ਮਾਰੀ ਛਾਲ ਹਰਪ੍ਰੀਤ ਨੇ ਤਾਂ। ਆ ਜਾ ਛੇਤੀ ਭੱਜ ਕੇ, ਬੇ ਆ ਜਾ ਛੇਤੀ ਭੱਜ ਕੇ। ਬੇ ਗੁਰਲਾਲ, ਬੇ ਥੱਲੇ ਪਈ ਆ ਤਾਂ ਹਰਪ੍ਰੀਤ ਥੱਲੇ ਪਈ ਆ, ਛਾਲ ਮਾਰੀ।
ਨੀ ਕੀ ਹੋ ਗਿਆ ਨੀ ਸਿਲਾ?
ਨੀ ਕੀ ਹੋ ਰਿਹਾ? ਕਿਉਂ ਤਾਂ ਉਹ ਪਈ ਬੀਵੀ ਚ।
ਨੀ ਤੇਰੇ, ਨੀ ਤੇਰੇ, ਨੀ ਮਰ ਗਿਆ, ਨੀ ਕਿੱਥੇ ਨੀ ਆਇਆ, ਨੀ ਸਕਣਗੇ।
ਨੀ ਮਰ ਆ ਗਿਆ। ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਦੇਖ ਭੱਜ ਕੇ।
ਭੱਜ ਕੇ ਦੇਖ ਕੇ ਗੁਰਲਾਲ ਨੂੰ ਸੱਦ ਕੇ ਲਿਆਉਣੀ ਆ।
ਭੱਜ ਲੈ ਨੀ, ਭੱਜ ਲੈ ਨੀ, ਆ ਜਾ ਨੀ ਤੂੰ, ਆਪਾਂ ਦੋਨੇ ਚੱਕ ਲਿਆਵਾਂਗੇ, ਭੱਜਾ।
ਗੁਰਲਾਲ, ਮੈਂ ਤੂੰ ਤਾਂ ਪਿਆ ਨਾ ਇੱਥੇ ਆਇਆ ਛੇਤੀ। ਹਰਪ੍ਰੀਤ ਤਾਂ ਡਿੱਗੀ ਪਈ ਆ, ਹਰਪ੍ਰੀਤ ਡਿੱਗ ਪਈ ਗਲੀ 'ਚ। ਕੋਠੇ ਤੋਂ ਮਾਰੀ ਛਾਲ, ਮੈਂ ਤੈਨੂੰ ਉਦੋਂ ਆਖਿਆ ਸੀ ਮੋੜ ਲਾ।
ਕਿੱਥੇ ਡਿੱਗ ਪਈ ਬੇਬੇ? ਹੈ
ਛੇਤੀ ਆ ਜਾ, ਛੇਤੀ, ਗਲੀ 'ਚ ਪਈ ਆ ਡਿੱਗੀ, ਗਲੀ 'ਚ ਡਿੱਗ ਪਈ, ਗਲੀ 'ਚ ਡਿੱਗ ਪਿਆ ਤਾਂ।
ਕਰੀ ਨਾ
ਛੇਤੀ ਵਗ ਜਾ, ਛੇਤੀ ਚੱਲ, ਛੇਤੀ ਛੇਤੀ ਛੇਤੀ, ਕਿਤੇ ਸੱਟ ਨਾ ਵੱਜੀ ਹੋਵੇ, ਬੂ ਮੈਂ ਮਰ ਜਾ। ਹਾਏ ਬੇ ਆਇਆ, ਮੈਂ ਛੇਤੀ ਚੱਕ ਲਾ, ਮੈਂ ਸੱਟ ਤਾਂ ਨਹੀਂ ਵੱਜੀ।
ਓਏ ਤਾਂ
ਬੂ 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 ਬੂ
ਹਾਂ ਤਾਂ ਛਾਲ ਮਾਰੀ ਹੈ।
ਯਾਰ ਬੱਚਾ
ਬੂ।
ਓਹੋ,
ਗੀ ਵੇ
ਹਾਏ ਬੇ ਮੈਂ ਤੈਨੂੰ ਆਖਿਆ ਸੀ, ਬੇ ਮੈਂ ਤੈਨੂੰ ਆਖਿਆ ਸੀ।
ਹੈਗਾ ਠੀਕ ਹੈ, ਉਹ ਕੁਛ ਨਹੀਂ ਹੋਇਆ, ਸੱਟਾਂ ਹੀ ਵੱਜੀਆਂ, ਸੱਟਾਂ ਹੀ ਵੱਜੀਆਂ, ਸੱਟਾਂ ਵੱਜੀਆਂ।
ਹਰਪ੍ਰੀਤ ਹਰਪ੍ਰੀਤ ਹਰਪ੍ਰੀਤ, ਹਾਏ ਹਰਪ੍ਰੀਤ, ਚੱਕ ਲੋ, ਚੱਕ ਲੋ, ਮੰਜੇ ਤੇ ਬਾਹਰ ਲੈ ਜਾ ਕੇ ਡਾਕਟਰ ਲੈ,
ਓ ਤਾਈ, ਆ ਚੱਪਲਾਂ ਚੱਕ ਲੈ ਤਾਈ ਤੂੰ, ਹੋਰ ਹੀ ਗੱਲ ਕਰ ਲਈ ਚੌੜ ਚੌੜ ਚੱਪਾ ਤੋਂ।
ਪਾਉਂਦੇ ਚੱਪਲਾਂ ਪਾਉਂਦੇ ਮੈਨੂੰ।
ਡਾਕਟਰ ਨੂੰ ਦਿਖਾ ਗਏ ਜਾ ਕੇ, ਛੇਤੀ ਚੱਕ ਲੋ,
ਤੈਨੂੰ ਕਰੋ ਮੰਜੇ ਤੇ ਪਾਵਾਂਗੇ ਉੱਥੇ,
ਦੇ
ਛੇਤੀ ਚੱਕ ਲੋ, ਛੇਤੀ
ਉੱਥੇ ਲੈ ਚਲੋ।
ਗੁਰਗਾ ਦੇ।
ਛੇਤੀ। ਹਰਪ੍ਰੀਤ, ਡਾਕਟਰ ਕੋਲ ਲੈ ਜਾ ਛੇਤੀ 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 ਚੱਕ ਲੋ, ਛੇਤੀ ਚੱਕ ਲੋ।
ਲੱਤਾਂ ਲੱਤਾਂ ਦੇ ਭਾਰ ਆਉਂਦਾ। ਠੀਕ ਹੈ, ਠੀਕ ਹੈ, ਠੀਕ ਹੈ, ਲੱਤਾਂ ਦੇ ਭਾਰ
ਠੀਕ ਆ ਹਰਪ੍ਰੀਤ?
ਹਾਂ, ਮੰਜਾ ਲਿਆ
ਹਰਪ੍ਰੀਤ ਠੀਕ ਆ ਤੂੰ?
ਫੜ ਕੇ ਰੱਖ ਬੇਬੇ, ਬੇਬੇ ਫੜ ਕੇ ਰੱਖ।
ਸੀ ਨਾ, ਮੰਜਾ ਚੱਕ ਲੈ।
ਚਲੋ ਛੇਤੀ।
ਬੇਬੇ ਤੂੰ ਮੰਜਾ ਡਾ ਛੇਤੀ, ਮੰਜਾ ਡਾ, ਮੰਜਾ ਡਾ ਲੈ ਬੇਬੇ,
ਮੰਜਾ, ਮੰਜਾ ਲਿਆ, ਮੰਜਾ, ਮੰਜਾ ਲਿਆ, ਮੰਜਾ
ਉਹ ਚੱਲ ਲੈ ਮੰਜਾ
ਮੰਜਾ ਡਾ ਲੈ, ਮੰਜਾ ਡਾ ਲੈ,
ਲਿਆ, ਮੰਜਾ, ਮੰਜਾ ਡਾਉਣੀ ਮੈਂ ਜਾ ਕੇ।
ਤਾਂ ਨਿੱਕਾ
ਮੰਜਾ ਡਾ ਲੈ।
ਬੂ ਮੈਂ ਮਰ ਜਾ, ਹੋਰ ਹੀ ਕੰਮ ਹੋ ਗਿਆ।
ਬੂ
ਲੱਤਾਂ ਬੇਬੇ, ਤਾਈ ਕੁਛ ਨਹੀਂ ਹੋਇਆ, ਲੱਤਾਂ ਤੇ ਭਾਰ ਆ ਜੂ ਇਹਨੇ, ਸੱਟਾਂ ਹੀ ਨਹੀਂ ਗਈਆਂ।
ਹਾਏ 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 ਹਾਏ। ਛੇਤੀ ਲਿਆ ਉਰੇ ਆ, ਲਾ ਤਾ ਮੰਜਾ, ਮੰਜਾ ਡਾ ਤਾ।
ਤਾਂ ਮੰਜੇ ਦੇ ਬਾਹਰ
ਪਾ ਪਾ, ਮੈਂ ਪਾਣੀ ਲਿਆਉਣੀ ਆ।
ਉਹ
ਪਾਣੀ ਲਿਆ, ਦੁੱਧ ਕਿਆ ਲਿਆ ਤੱਤਾ ਕਰਕੇ ਲੱਤਾਂ ਦੱਬ ਲੋ।
ਤਾਈ ਦੀਆਂ ਲੱਤਾਂ ਮੰਡ, ਮਾਲਸਾਂ ਕਰੋ, ਮਾਲਸਾਂ, ਮਾਲਸਾਂ ਕਰੋ, ਮਾਲਸਾਂ ਕਰੋ। ਉਹ ਬੇਬੇ ਦੁੱਧ ਲਿਆ, ਦੁੱਧ ਕੇ ਪਾਣੀ ਹੈ,
ਪਾਣੀ ਲਿਆਂਦਾ ਕਹਿਰਾਂ ਤਾਂ ਮੈਂ ਪਾਣੀ ਮੂੰਹ ਨੂੰ ਲਾ ਦੇ ਫਿਰ
ਪਾਣੀ, ਪਾਣੀ ਲਾ ਦੇ।
ਸੁੱਤਾ ਆ ਗਈ, ਸੁੱਤਾ ਆ ਗਈ, ਠੀਕ ਆ, ਠੀਕ ਆ।
ਹਾਂ ਸੁੱਤਾ ਆ ਗਈ, ਆ ਜਾਓ, ਆ ਜਾਓ।
ਸੁਰਤ ਆ ਗਈ। ਜਾ ਤੂੰ ਡਾਕਟਰ ਨੂੰ ਲਿਆ, ਡਾਕਟਰ ਨੂੰ ਲਿਆ, ਜਾ ਜਾ ਲਿਆ ਡਾਕਟਰ।
ਮੈਂ ਡਾਕਟਰ ਨੂੰ ਲਿਆਉਣਾ, ਉਹ ਪਾਣੀ ਪਿਆ ਉਹਨੂੰ ਘੁੱਟ, ਮੈਂ ਲਿਆਉਣਾ।
ਤੇ ਪਾਣੀ ਪਿਆ ਸੀ ਤਾਂ
ਹਰਪ੍ਰੀਤ ਠੀਕ ਆ ਤੂੰ? ਹਰਪ੍ਰੀਤ।
ਜਾਨੀ ਆ ਗਰਲਾਲ ਕੇ ਪਤਾ ਲੈਣੀ ਆ ਬਹੂ ਜੀ ਦਾ ਡਿੱਗ ਪਈ ਸੀ। ਕਿਵੇਂ ਆ ਵੀਰ ਹੁਣ ਮੁੰਡਾ ਤੂੰ? ਹਾਂ ਜੇ ਫਿਰਦਾ ਹੈ, ਬਹੂ ਕਿਵੇਂ ਆ?
ਤਾਈ ਤੈਨੂੰ ਮੈਂ ਕੀ ਦੱਸਾਂ, ਉਹਦੇ ਤਾਂ ਹੁਣ ਚੀਪੀਆਂ ਚੂਪੀਆਂ ਲੱਗੇ ਨੇ ਢੂਹੀ ਤੇ, ਸੱਟ ਤੋਂ ਉਹਦੇ ਖਾਸੀ ਵੱਜੀ, ਉਹ ਗਲਤੀ ਤਾਂ ਸਾਰੀ ਮੈਥੋਂ ਹੀ ਹੋ ਗਈ।
ਹਾਂ ਹਾਂ, ਅੱਛਾ। ਹੋਰ ਤੈਨੂੰ ਮੈਂ ਕਿਹਾ ਨਹੀਂ ਸੀ ਵੀ ਆਸੀਆ ਤਮਾਸ਼ਾ ਬਣ ਜਾਣਾ ਹੁੰਦਾ, ਤੇ ਸਾਨੂੰ ਤੂੰ ਕਿਉਂ ਮੋੜਿਆ?
ਹਾਂ ਉਹ ਤਾਈ ਮੈਨੂੰ ਆਏ ਸੀਗੇ, ਮੈਂ ਕਿਹਾ ਰੋਜ਼ ਹੀ ਕਹਿੰਦੀ ਐ ਲੈ, ਮੈਂ ਕਿਹਾ ਕਿਹੜਾ ਮਾਰੂਗੀ ਛਾਲ ਉਹ, ਉਹਨੇ ਤਾਂ ਸੱਚ ਮੁੱਚੀ ਮਾਰੀ।
ਇਹ ਜਿਹੜਾ ਬੰਦਾ ਰੋਜ਼ ਕਹਿੰਦਾ ਹੁੰਦਾ ਨਾ, ਉਹ ਕਦੇ ਗੱਲ ਬਣ ਜਾਂਦੀ ਹੁੰਦੀ ਆ।
ਹਾਂ ਦੇਖ ਲੈ ਤਾਈ, ਹਜੇ ਵੀ ਹਨਾ ਤੂੰ ਐਂ ਮੰਨ ਲਈ ਬਚਤ ਰਹੇਗੀ, ਜੇ ਕਿਤੇ ਸਿਰ ਸੁਰ ਵੱਜਦਾ ਦੇਖ ਲੈ ਇੱਥੇ ਮਰ ਜਾਂਦੀ।
ਹੈਂ, ਬਚਤ ਰਹਿ ਗਈ, ਮਰ ਜਾਂਦੀ ਤੇ ਨਰੜੀ ਦੇ ਮਰ ਜਾਂਦੇ ਮਾਂ ਪੁੱਤ ਦੋਨੇ।
ਹਾਂ ਨਾਲੇ ਤਾਈ ਫਿਰ ਉਹੀ ਗੱਲ ਹੋਈ ਦੀ ਹਨਾ, ਤੇਰੇ ਵਾਲੀ ਗੱਲ ਪੱਕੀ ਐ, ਮੈਂ ਤੇਰੀ ਗੱਲ ਮੰਨੀ ਨਾ।
ਹੈਂ, ਤੇ ਦੋਨਾਂ ਦਾ ਖੜਾ ਨੀ ਛੱਡਦੇ ਸੀ ਤੇ ਪੇਕੇ।
ਹਾਂ ਨਹੀਂ ਖੜਾ ਨਹੀਂ ਛੱਡਦੇ ਸੀਗੇ
ਤੇ ਮੈਂ ਤਾਂ ਬਿਆਨ ਦਿੰਦੀ ਵੀ ਭਾਈ ਹਾਂ ਇਹ ਡਿੱਗਦੀ ਸੀ ਤੇ ਫੜ ਨਹੀਂ ਦਿੱਤੀ ਗੁਰਲਾਲ ਨੇ।
ਤਾਈ।
ਹਾਂ, ਮੈਂ ਤਾਂ ਉਹਨਾਂ ਦੇ ਪੇਕਿਆਂ ਕਰਨੀ ਹੁੰਦੀ ਤੇ ਤੂੰ ਮਾੜੀ ਗੱਲ ਕਰੀ, ਸਾਨੂੰ ਫੜਨ ਨਹੀਂ ਦਿੱਤੇ, ਸੱਟ ਮਰਵਾ ਕੇ ਧਰਤੀ ਜੇ ਮਰ ਜਾਂਦੀ ਅਗਲੇ ਧੀ।
ਅੱਛਾ ਤੂੰ ਉਧਰ ਹੋ ਜਾਂਦੀ ਹੈ। ਉਹ ਤਾਈ ਤਾਈ ਮੇਰੀ ਗੱਲ ਸੁਣ ਲੈ, ਤੂੰ ਮੇਰੇ 'ਚ ਸਾਰੀਆਂ ਗਲਤੀਆਂ ਕੱਢੀ ਜਾਂਦੀ ਐ।
ਹਾਂ,
ਉਹ ਮੈਨੂੰ ਕਿਹੜਾ ਐ ਪਤਾ ਸੀਗਾ ਵੀ।
ਜੇ ਅਗਲੇ ਧੀ ਮਰ ਜਾਂਦੀ ਫੇਰ।
ਅੱਛਾ, ਤੂੰ ਵੀ ਤਾਈ ਬਿਆਨ ਦੇ ਦਿੰਦੀ ਹੈ?
ਹਾਂ, ਮੈਂ ਤਾਂ ਦਿੰਦੀ ਬਿਆਨ ਉੱਧਰ।
ਉਹ ਤਾਈ ਦੇਖ ਲੈ ਲੈ, ਤੂੰ ਵੀ ਉਧਰ ਹੋ ਜਾਂਦੀ, ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ, ਮੈਂ ਤਾਂ ਚੌੜ ਚ ਹੀ ਪਾਈ ਰੱਖੀ ਗੱਲ।
ਹਾਂ, ਚੌਰ ਕਹਿੰਦੇ ਚੌਰ ਲਾ ਦਿਆ ਨਾ, ਅਗਲੇ ਦੀ ਵੀ ਧੀ ਆ, ਉਹਨਾਂ ਨੇ ਵੀ ਜੰਮ ਪਾ ਕੇ ਪੋਸ ਕੇ ਅਮ, ਐਡੀ ਕੀਤੀ ਆ।
ਉਹਦਾ ਤਾਈ ਤੇਰੀ ਗੱਲ ਠੀਕ ਹੈ।
ਹਾਂ, ਤੈਨੂੰ ਤਾਂ ਤਮਾਸ਼ਾ ਲੱਗਦਾ ਸੀ।
ਉਹ ਫਿਰ ਪਹਿਲਾਂ ਤਮਾਸ਼ਾ ਉਹ ਕਰਦੀ ਸੀਗੀ, ਮੇਰੇ ਕਿਹੜਾ ਸਾਰੇ ਐ, ਰੋਜ਼ ਉਹ ਕਹੀ ਸੀ ਮੈਂ ਕੋਠੇ ਚੜ ਕੇ ਛਾਲ ਮਾਰੂ, ਮੈਂ ਛਾਲ ਮਾਰੂ।
ਕਰਦੀ ਸੀ।
ਉਹ ਮੈਂ ਤਾਂ ਐਵੇਂ ਕਰਦੇ, ਮੈਂ ਤਾਂ ਮੇਰੀ ਮਾਂ ਨੂੰ ਭਈ ਕਹਿੰਦਾ ਰਹਿੰਦਾ।
ਹੁਣ ਮਾਂ ਪੁੱਤ ਤੁਸੀਂ ਬਚ ਕੇ ਰਹੇ, ਹਜੇ ਵੀ ਉਹ ਘਾਬਰੇ ਆਉਣਗੇ ਤੇ ਪੇਕੇ।
ਉਹ ਤਾਈ ਤੂੰ ਮਾੜੀ ਹੈ ਨਾ, ਹੁਣ ਮੇਰੀ ਗੱਲ ਸੁਣ ਲੈ, ਤੂੰ ਹੀ ਗੱਲ ਨੂੰ ਠੰਡੀ ਪਾਈ। ਉਹ ਸਾਡੀ ਤਾਂ ਉਹਨਾਂ ਨੇ ਗੱਲ ਮੰਨਣੀ ਨਹੀਂ, ਤੇਰੀ ਤਾਂ ਫਿਰ ਵੀ ਗੱਲ ਮੰਨ ਜਾਣਗੇ ਉਹ।
ਤੂੰ ਐ ਕਰੀ, ਫਿਰ ਮੈਂ ਕਹਿ ਦੂੰ, ਤੂੰ ਦੱਸੀ ਨਾ ਹਰਪ੍ਰੀਤ ਨੂੰ ਵੀ ਇਹ ਤਾਂ ਆਪਦੇ ਆਪ ਭੱਜ ਕੇ ਡਿੱਗੀ ਐ।
ਹਾਂ, ਐਂ ਕਹਾਂਗੇ। ਤਾਈ ਜੇ ਤੂੰ ਹੁਣ ਬਚਾਣ, ਸਾਨੂੰ ਬਚਾਉਣ ਵਾਲੇ ਆ, ਤੂੰ ਹੀ ਬਚਾਉਣ ਵਾਲੀ ਆ, ਹੱਥ ਬਣਾ ਲੈ ਸਾਡੇ ਬਿਆਨ ਨਾ ਸਾਡੇ
ਆਹੋ, ਤੇ ਓਏ ਓਏ, ਤੂੰ ਆਖੇ ਨਹੀਂ ਲੱਗਾ ਸੀ, ਫੜ ਦੇਣਾ ਸੀ, ਕਾਹਨੂੰ ਡਿੱਗਦੀ ਉਹ?
ਹਾਂ, ਉਹ ਸਾਡੇ ਵਾਲੀ ਸਾਡੀ ਮਦਦ ਕਰੀ ਤਾਈ, ਸਾਡੀ ਉਹਨਾਂ ਨੇ ਮੰਨਣੀ।
ਕਾਹਦੀ ਮਦਦ ਕਰੂੰ, ਮੈਂ ਤਾਂ ਉਸੇ ਦੀ ਕਰੂੰਗੀ।
ਚੰਗਾ ਤਾਈ, ਤੂੰ ਲੈ ਲੈ ਪਤਾ।
ਆਹੋ, ਪਤਾ ਲੈਣੀ ਆ ਮੈਂ ਤਾਂ, ਕਾਹਦੀ ਮਦਦ ਆ ਤੇਰੀ?
ਲੈ ਹੁਣ ਤਾਂ ਜੇ ਬਚਾਊਗੀ ਤਾਂ ਤਾਈ ਬਚਾਊ, ਉਹ ਜੇ ਕਿਤੇ ਤਾਈ ਬਿਆਨ ਉਹਨਾਂ ਮੰਨੀ ਦੇਗੀ ਫਿਰ ਤਾਂ ਮਾਰੇ ਜਾਵਾਂਗੇ। ਉਹਨਾਂ ਤਾਈ ਦੇ ਹੱਥ ਬੰਨੀਏ, ਹੁਣ ਤਾਂ ਤਾਈ ਦੀ ਗੱਲ ਰਹੇਗੀ, ਜਿੱਧਰ ਤਾਈ ਬਿਆਨ ਦੇਊ। ਉਹ ਚਲੋ ਫਿਰ ਵੀ ਤਾਈ ਸਿਆਣੀ ਐ, ਪਰ ਇੱਕ ਵਾਰੀ ਐਂ ਵੀ ਕਹੀ ਸੀ ਵੀ ਮੈਂ ਤਾਂ ਭਾਈ ਉਧਰ ਜੇ ਕੁਝ ਹੋ ਜਾਣਾ ਮੈਂ ਉਧਰ ਬਿਆਨ ਦੇਣ ਦੀ। ਚਲ ਇਹਨੂੰ ਕਿਹੜਾ ਕੁਝ ਹੋਇਆ, ਸੱਟਾਂ ਹੀ ਵੱਜੀਆਂ ਨੇ, ਉਹ ਦੇਖੀ ਜਾਊ ਫਿਰ। ਹੁਣ ਤਾਂ ਹੁਣ ਤਾਂ ਰੱਬ ਨੇ ਰੱਖਣੇ ਆ ਜਾਂ ਫਿਰ ਤਾਈ ਨੇ।
ਕੁੜੇ ਹਰਪ੍ਰੀਤ, ਕਿੰਨੇ ਕੁ ਵੱਜੀ ਸੱਟ ਤੇਰੇ?
ਤਾਈ ਹੁਣ ਤਾਂ ਲੋਟਾਂ ਫਰਕ ਹੈ ਅੱਗੇ ਨਾ।
ਲੈ ਮੈਂ ਤੈਨੂੰ ਥਾਵਾਂ।
ਨਾ ਇਹ ਤਾਂ ਮੈਂ ਉੱਠ ਵੀ ਖੜਦੀ ਆਂ ਤਾਈ, ਚੇਪੀਆਂ ਲੱਗੀਆਂ ਹੋਈਆਂ, ਢੂਹੀ ਬਾਹਲੀ ਦੁਖਦੀ ਹੈ ਮੇਰੀ।
ਅੱਛਾ, ਕੀ ਕਹਿੰਦਾ ਡਾਕਟਰ?
ਹੋਰ ਡਾਕਟਰ ਬਸ ਤਾਈ ਚੇਪੀਆਂ ਲਵਾ ਲਿਆ, ਕਿਹੜਾ ਡਾਕਟਰ ਤੋਂ ਕੋਈ ਅਕਸਰਾ ਉਕਸਰਾ ਕਰਾਇਆਗਾ?
ਕਰਾਇਆ ਨੀ ਅਕਸਰਾ?
ਨਾ ਨਾ, ਕੁਛ ਨਹੀਂ ਕਰਾਇਆ।
ਅਕਸਰਾ ਦਾ ਕਰਾਉਣਾ ਸੀ, ਇਹਦੇ ਟੂਹੀ ਦਾ ਕੀ ਪਤਾ ਲੱਗੂਗਾ।
ਹੋਰ ਤਾਈ ਮੇਰੇ ਤੇ ਧੌਣ ਵੀ ਬਾਹਲੀ ਦੁਖਦੀ ਐ।
ਤੂੰ ਆਦੇ ਪੇਕਿਆਂ ਨੂੰ ਫੋਨ ਕਰ।
ਤਾਈ ਪੇਕਿਆਂ ਨੂੰ ਮੈਂ ਕੀ ਦੱਸਾਂ, ਪੇਕਿਆਂ ਨੂੰ ਮੈਂ ਕਹਾਂ ਵੀ ਮੈਂ ਕੋਠੇ ਤੇ ਚੜ ਕੇ ਛਾਲ ਮਾਰੀ?
ਤੂੰ ਐ ਨਹੀਂ ਕਹਿਣਾ ਵੀ ਕੋਠੇ ਚੜ ਕੇ ਛਾਲ ਮਾਰੀ, ਤੂੰ ਐ ਕਹਿ ਵੀ ਮੈਨੂੰ ਮਾਂ ਪੁੱਤਾਂ ਨੇ ਧੱਕਾ ਦਿੱਤਾ ਕੋਠੇ ਤੋਂ, ਵੀ ਮੈਂ ਤਾਂ ਲੀੜੇ ਸੁੱਕਣੇ ਪਾਉਣ ਚੜੀ ਸੀ।
ਨਾ ਐ ਬਣ ਜੂ ਤਾਈ ਜੀ ਮੈਂ ਕਹਿ
ਹਾਂ, ਮੈਂ ਗਵਾਹੀ ਦਿਉ।
ਤਾਈ ਮੈਂ ਤਾਂ ਤੈਥੋਂ ਡਰੀ ਗਈ, ਮੈਂ ਕਿਹਾ ਤੂੰ ਐ ਨਾ ਕਹਦੇ ਵੀ ਭਈ ਮੇਰੇ ਕੋਲੋਂ ਉੱਡ ਕੇ ਤਾਂ ਚੜੀ ਸੀ ਤੂੰ।
ਨਾ, ਮੈਂ ਕਹੂੰ ਵੀ ਮਾਂ ਪੁੱਤਾਂ ਨੇ, ਮੈਂ ਬੀਜ ਖੜੀ ਸੀ, ਧੱਕਾ ਦਿੱਤਾ ਦੋਨਾਂ ਨੇ।
ਤਾਈ ਜੇ ਤੂੰ ਮੇਰੇ ਨਾਲ ਰਹੇ, ਕਿਵੇਂ ਮਰਜ਼ੀ ਕਹਿਦੀ ਉਵੇਂ ਹੀ ਕਰ ਲੂੰ ਮੈਂ।
ਹਾਂ, ਮੈਂ ਤੇਰੀ ਮਦਦ ਕਰੂੰ ਪੂਰੀ।
ਫਿਰ ਮੈਂ ਤਾਂ ਪੇਕਿਆਂ ਨੂੰ ਫੋਨ ਕਰ ਦੂੰ ਆਵਦਿਆਂ ਨੂੰ, ਮੈਂ ਤਾਂ ਹੁਣ ਸੱਦ ਲਾਂਦੀ ਆਂ, ਮੈਂ ਤਾਂ ਮਾਂ ਪੁੱਤਾਂ ਨੂੰ ਇਹਨਾਂ ਨੂੰ ਸਿੱਧੇ ਕਰਾ ਦੂੰ।
ਆਦੇ ਪੇਕੇ ਸੱਦ। ਹਾਂ, ਹੁਣ ਤਾਂ ਲੋਟ ਆਏ ਐ।
ਦੇਖ ਲੈ ਤੇਰੇ ਤੇਰੇ ਸਾਹਮਣੇ ਹੀ ਹੈ ਤਾਈ, ਦੇਖ ਲਾ ਪਹਿਲਾਂ ਢੰਗ ਕਰਦੀ ਹੈ ਕਿ ਇਹਨੇ ਕਿਹੜਾ ਡਿੱਗਣਾ ਹੈ, ਉਹ ਬੰਦੇ ਨੂੰ ਹਰਖ ਹੋ ਜਾਂਦਾ ਫਿਰ।
ਹਾਂ, ਇਹ ਤੈਨੂੰ ਰੋਜ਼ ਤੰਗ ਕਰਦੇ ਸੀ ਮਾਂ ਪੁੱਤ, ਹੁਣ ਇਹ ਸਿੱਧੇ ਹੋ ਜਾਣਗੇ।
ਹਾਂ ਹਾਂ, ਕਿੰਨਾ ਕੁ ਨਾ ਨਹੀਂ ਮੇਰੀ ਬੇਬੇ ਮੈਂ ਕਿੰਨਾ ਕੁ ਕੁੱਟਤੀ ਸੀ, ਮਾੜਾ ਜਿਹਾ ਬਾਹਰ ਆਇਆ ਸੀ, ਉਸੇ ਤੋਂ ਇਹਨੇ ਫੰਗਾਂ ਦੀਆਂ ਡਾਰਾਂ ਬਣਾਤੀਆਂ, ਮੈਨੂੰ ਐ ਹੋ ਗਿਆ ਬਸ ਮੈਨੂੰ ਹਰਖ ਹੋ ਗਿਆ ਉਸੇ ਗੱਲ ਦਾ।
ਹਾਂ ਹਾਂ, ਮੈਂ ਤੈਨੂੰ ਹਰੇਕ ਟੋਕਦੀ ਐ ਵੀ ਤੂੰ ਸੱਸ ਕੁੱਟ।
ਰੇਕ ਬਾਹਰ ਕੇ ਇਹ ਫਿਰ ਮੈਂ ਕਰਾਂ ਕੀ, ਡਿੱਗਾ ਨਾ ਤਾਂ ਤਾਈ ਹੋਰ ਕੀ ਕਰਾਂ ਮੈਂ?
ਹਾਂ ਹਾਂ, ਫੇਰ ਭਾਈ ਹਰਕ ਆਉਂਦਾ ਹੀ ਐ।
ਤਾਂ ਮਾਂ ਪੁੱਤ ਕਹਿੰਦੇ ਸੀ, ਕਹਿੰਦੇ ਤੂੰ ਤਾਂ ਢੰਗ ਕਰਦੀ ਆਂ, ਢੰਗ ਕਰਦੀ ਆਂ।
ਹਾਂ, ਜਾਣ ਕੇ।
ਤਾਈ ਫਿਰ ਮੈਂ ਲਾ ਦਿਆਂ ਇਹਦੇ ਭਰਾ ਨੂੰ ਫੋਨ?
ਹਾਂ, ਉਹਦੇ ਭਰਾ ਨੂੰ ਫੋਨ ਲਾ ਲਾ ਤੇ ਤੇਰੀ ਮਦਦ ਮੈਂ ਕਰੂੰਗੀ, ਤੇ ਮੈਂ ਕਹੂੰਗੀ ਹਾਂ ਮੈਂ ਦੇਖਿਆ ਧੱਕਾ ਦਿੰਦੇ।
ਚੱਲ ਤਾਈ ਠੀਕ, ਹਾਂ, ਜਮਾ ਤੂੰ ਤ- ਬਿਆਨ ਸਹੀ ਦੇਈ, ਮੈਂ ਤੈਨੂੰ ਦੱਸਾਂ।
ਹੈਂ? ਹਾਂ, ਮੈਂ ਜਮਾ ਸਹੀ ਬਿਆਨ ਦੂੰ।
ਜਦੋਂ ਮੇਰੇ ਪੇਕੇ ਆ ਗਏ ਮੈਂ ਤੈਨੂੰ ਸੱਦੂੰਗੀ।
ਮੈਂ ਉਹਦੀ ਆ ਜਾਊਂ ਜੇ ਤੇਰੇ ਪੇਕੇ ਆਏ, ਮੈਂ ਬਿੜਕ ਰੱਖੂੰ।
ਮੇਰੇ ਕੋਲ ਨੰਬਰ ਤਾਂ ਹੈਗਾ ਤੇਰਾ, ਮੈਂ ਬੈਲ ਮਾਰ ਦੂੰ।
ਹਾਂ, ਮੈਨੂੰ ਤੂੰ ਘੰਟੀ ਮਾਰਦੀ।
ਚੱਲ ਮੈਂ ਆਦੇ ਭਰਾ ਨੂੰ ਲਾਉਣੀ ਆ ਫਿਰ ਫੋਨ।
ਤੂੰ ਆਪਣੇ ਭਰਾ ਨੂੰ ਫੋਨ ਲਾ ਕੇ ਕਹਿ ਦੇ
ਤਾਈ ਮੇਰਾ ਮੋਬਾਈਲ ਫੜਾ ਕੇ ਜੀ, ਅੰਦਰ ਪਿਆ ਹੈਗਾ।
ਤੇ ਵੀ ਭਾਈ ਮੈਂ ਫੜਾਉਣੀ ਅੰਦਰ ਪਿਆ, ਮੈਂ ਲਿਆ ਕੇ ਦਿੰਨੀ ਆ।
ਹਾਂ, ਅੰਦਰ ਪਿਆ ਕਮਰੇ 'ਚ, ਆ ਕਮਰੇ 'ਚ ਪਿਆ।
ਤੇ ਸਾਰੀ ਗੱਲ ਦੱਸਦੀ, ਕਹਿੰਦੇ ਮੇਰੇ ਤਾਂ ਢੂਹੀ ਚ ਬਾਹਲੀ ਸੱਟ ਐ ਤੇ ਮੇਰੇ ਕੋਲ ਤਾਂ ਚੰਗਿਆੜਾ ਨਿਕਲੀ ਜਾਂਦੀਆਂ।
ਹੋਰ ਤਾਈ ਹੁਣ ਮੈਂ ਤਾਂ ਗਰਮੀ 'ਚ ਵੀ ਮਰਦੀ ਆ, ਮੇਰੀ ਢੂਹੀ ਦੁਖਦੀ ਆ ਜਦੋਂ ਮੇਰੇ ਚੀਸਾਂ ਪੈਂਦੀਆਂ, ਹੁਣ ਮੈਂ ਏਸੀ 'ਚ ਵੀ ਨਹੀਂ ਪੈ ਸਕਦੀ।
ਕਦੇ ਸੁੱਟ ਕੇ ਮਾਂ ਪੁੱਤਾਂ ਨੇ ਮਾੜੀਆਂ ਜਿਹੀਆਂ ਚੇਪੀਆਂ ਲਵਾਤੀਆਂ ਮੇਰੇ, ਨਾ ਤਾਂ ਅਕਸਰਾ ਕਰਾਇਆ ਕੋਈ ਤੇ ਨਾ ਕੋਈ ਦਵਾਈ ਬੂਟੀ ਦਵਾਈ ਐ।
ਹੁਣ ਉਹ ਤਾਂ ਕਰਮ ਚੰਗੇ ਸੀ ਹਜੇ ਤਾਈ ਮੈਂ ਬਚ ਰਹੀ। ਉਹ ਤਾਂ ਮੈਂ ਤਾਂ ਨਾ ਡਿੱਗ ਤਾਂ ਮੈਂ ਜਰਕਦੇ ਨਹੀਂ ਪਈ ਸੀ ਤਾਂ ਚੜ ਕੇ, ਮੈਂ ਤਾਂ ਉਹੀ ਗੱਲ ਉਹੀ ਉਹਦੇ ਵਾਂਗੂ ਕਰਦੀ ਸੀ, ਮੈਂ ਡਿੱਗਦੀ ਤਾਂ ਕਾਹਨੂੰ ਸੀ। ਜਦੋਂ ਮੈਂ ਤਾਂ ਚੜ ਗਈ ਮੇਰਾ ਪੈਰ ਆਲੇ 'ਚ ਪੈ ਗਿਆ, ਮੁੜ ਕੇ ਪੈਰ ਹੀ ਨਹੀਂ ਨਿਕਲਿਆ, ਮੈਂ ਤਾਂ ਦੂਜੇ ਪਾਸੇ ਹੀ ਤਿਲਕ ਗਈ ਫਿਰ।
ਫੇਰ ਉਹਦਾ ਇਹਨਾਂ ਨੇ ਧੱਕਾ ਦੇਤਾ, ਉਹ ਕਾਹਨੂੰ ਡਿੱਗਦੀ ਸੀ ਤੂੰ, ਧੱਕਾ ਦਿੱਤਾ।
ਹਾਂ ਚੱਲ ਫਿਰ ਹੁਣ ਤਾਂ ਹੀ ਕਹਾਂਗੇ ਵੀ ਧੱਕਾ ਦਿੱਤਾ ਹੈ।
ਆਹੋ ਹਾਂ, ਮੈਂ ਲਿਆਉਣੀ ਆ ਮੋਬਾਈਲ ਚੱਕ ਕੇ ਤੇਰੀ।
ਆ ਵਧੀਆ ਤਾਈ ਨੇ ਮੈਨੂੰ ਦੱਸਿਆ ਵੀ ਤੂੰ ਐਂ ਕਹਦੇ ਮਾਂ ਪੁੱਤਾਂ ਨੇ ਧੱਕਾ ਦਿੱਤਾ ਹੈ। ਇਹਨਾਂ ਨੂੰ ਤਾਂ ਮੈਂ ਮਾਂ ਪੁੱਤਾਂ ਨੂੰ ਹੁਣ ਲੋਟ ਕਰਕੇ ਛੱਡੂ। ਤਾਈ ਮੇਰੇ ਹੱਕ 'ਚ ਹੈਗੀ। ਪਹਿਲਾਂ ਮੈਂ ਡਰਦੀ ਸੀ ਵੀ ਤਾਈ ਨਾ ਐਂ ਕਹਦੇ ਵੀ ਇਹ ਤਾਂ ਆਪੇ ਚੜ ਕੇ ਡਿੱਗੀ ਹੈ। ਲਿਆ ਦਿੰਦੇ ਮੈਨੂੰ ਮੋਬਾਈਲ, ਤਾਈ ਨੂੰ ਮੈਂ ਕਰਦੀ ਆਂ ਆਪਦੇ ਭਰਾ ਨਾਲ ਹੁਣੀ ਗੱਲ।
ਆ ਲੈ ਫੜ, ਆਦੇ ਭਰਾ ਨੂੰ ਫੋਨ ਕਰ ਦੇ ਤੇ ਮੈਂ ਫੇਰ ਆਉਂਗੀ, ਤੂੰ ਮੈਨੂੰ ਦੱਸ ਹੀ ਤੇਰੇ ਪੇਕੇ ਆ ਗਏ।
ਲੈ ਤਾਈ। ਠੀਕ ਹੈ ਤਾਈ, ਚੰਗਾ
ਆਹੋ, ਮੈਂ ਜਾਣੀ ਹੈਗੀ।
ਵਗ ਜਾ ਤਾਈ। ਚੱਲ ਮੈਂ ਠਹਿਰ ਕੇ ਲਾਉਂਗੀ ਫੋਨ, ਫਿਰ ਤਾਂ ਮੇਰੇ ਚੀਸਾਂ ਵਾਲੀਆਂ ਪਈ ਜਾਂਦੀਆਂ ਗੀਆਂ। ਨਾਲੇ ਮੇਰਾ ਭਰਾ ਹਜੇ ਤਾਂ ਘਰੇ ਹੀ ਨਹੀਂ ਹੋਣਾ, ਉਹ ਤਾਂ ਵਿਚਾਰਾ ਡਿਊਟੀ ਗਿਆ ਹੋਇਆ ਹੈ, ਤਿੰਨ ਕੁ ਵਜੇ ਆਉਂਦਾ ਹੈ, ਉਦੋਂ ਲਾਉਂਗੀ ਫੋਨ, ਮੁੰਡੇ ਨਾਲ ਹੀ ਗੱਲ ਕਰੂੰਗੀ। ਮੇਰੀ ਮਾਂ ਨੂੰ ਦੱਸਤਾ ਉਹ ਡਰ ਜੂਗੀ। ਮੈਂ ਤਾਂ ਉਸੇ ਨਾਲ ਗੱਲ ਕਰੂੰ। ਹਾਏ ਹਾਏ, ਇਹ ਤਾਂ ਢੂਹੀ ਬਾਹਲੀ ਦੁਖਦੀ ਐ, ਇਹ ਆਕੜ ਗਈ ਜਮਾ, ਮਸਾਂ ਪਿਆ ਜਾਂਦਾ।
ਆ ਹੋਰ ਹੀ ਉਂਗਲਾਂ ਲਾਈ ਜਾਂਦੀ ਐ, ਕਹਿੰਦੀ ਮੈਂ ਤਾਂ ਉੱਧਰ ਹੀ ਹੋ ਜਾਊਂਗਾ ਉਹਦੇ ਬਿੰਨੀ, ਮਾਂ ਪੁੱਤਾਂ ਨੂੰ ਫਸਾਉਂਗੀ। ਮੈਂ ਤਾਂ ਹੁਣ ਕਰ ਬੇ ਗੁਰਲਾਲ ਉਰੇ ਆ, ਭੱਜ ਕੇ ਤੈਨੂੰ ਗੱਲ ਦੱਸਾਂ।
ਕੀ ਹੈ ਬੇਬੇ, ਕੀ ਗੱਲ ਹੋ ਗਈ ਹੁਣ?
ਤੇਰੀ ਤਾਈ ਤਾਂ ਉੱਧਰ ਹੋ ਖੜੀ।
ਉਹ ਲੈ ਕਿੱਥੋਂ ਉਧਰ ਹੋ ਗਈ ਤਾਈ ਮੇਰੀ? ਤਾਈ ਤਾਂ ਮੈਂ ਤਾਈ ਨੂੰ ਸਾਰੀ ਗੱਲਬਾਤ ਸਮਝਾਈ ਹੈ, ਤਾਈ ਤਾਂ ਆਪਣੇ ਬੰਨੀ ਹੈ।
ਮੈਂ ਸੁਣ ਕੇ ਆਈ ਹਾਂ ਹੁਣ, ਮੈਂ ਸੁਣ ਕੇ ਆਈ ਹਾਂ, ਉਹ ਮੈਂ ਕਹਿੰਦੀ ਆਏ ਆਖਾਂਗੀ ਮਾਂ ਪੁੱਤਾਂ ਨੇ ਧੱਕਾ ਦੇਤਾ ਕੋਠੇ ਤੋਂ।
ਮੇਰੀ ਤਾਈ ਕਹਿੰਦੀ ਮੈਂ ਬਦਲ ਗਈ ਹੁਣ।
ਹਾਂ, ਬਦਲੀ ਖੜੀ ਆ ਤਾਂ ਉਹ ਤਾਂ ਹੁਣ ਪੇਕਾਂ ਨੂੰ ਫੋਨ ਕਰਾਊਗੀ।
ਅੱਛਾ ਵੀ ਮੈਂ ਬੜਾ ਕੰਮ ਹੋਇਆ ਫਿਰ। ਲੈ ਉਹ ਮਨ ਤਾਂ ਮੈਂ ਤਾਈ ਮੇਰੇ ਬਣੀ ਹੈ, ਲੈ ਸਿਆਣੀ ਬੇੜੀ ਹੈ ਨਾ,
ਸਿਆਣੀ ਬਾਣੀ ਤਾਂ ਬਦਲ ਗਈ ਜਮਾ ਨੰਬਰ ਬਾਊ।
ਜਮਾ ਮਰਵਾਊ ਆਪਾਂ ਨੂੰ ਤਾਂ ਹਨਾ।
ਹੁਣ ਕੋਈ ਕੀ ਇੱਕ ਤਰੀਕਾ ਕੱਢ ਗਿਆ ਆਪਾਂ ਗੱਲ ਦਾ।
ਹੁਣ ਕੀ ਕਾਹਦਾ ਤਰੀਕਾ? ਮੇਰੀ ਤਾਈ ਕਿੱਧਰ ਭਾਗੀ? ਬਾਗੀ
ਬਾਗੀ ਉਹ ਤਾਂ
ਲੈ ਹੁਣ ਤੇ ਜਮਾ ਪੰਗਾ ਛੇੜ ਗਈ ਹਨਾ।
ਜਮਾ ਪੰਗਾ ਛਾੜੂਗੀ,
ਹੁਣ ਤਾਂ ਫਿਰ ਐਂ ਕਰੀਏ, ਆਪਾਂ ਹਰਪ੍ਰੀਤ ਨੂੰ ਸਮਝਾਈਏ ਵੀ ਤਾਈ ਮਗਰ ਨਾ ਲੱਗੀ।
ਕੀ ਪਤਾ ਸਮਝੂ ਕਿ ਨਾ। ਆਇਆ ਆਖਿਆ ਨਹੀਂ ਸੀ ਤੈਨੂੰ ਤਾਂ ਇਹਨਾਂ ਨੇ ਐਕਸਰਾ ਵੀ ਨੀ ਕਰਾਇਆ, ਮਾੜੀਆਂ ਮੋਟੀਆਂ ਚੇਪੀਆਂ ਲਾ ਕੇ ਬਿਠਾਤਾ, ਉਂਗਲਾਂ ਲਾ ਕੇ ਗਈ ਆ।
ਅੱਛਾ ਅੱਛਾ, ਉਂਗਲਾਂ ਲਾ ਕੇ ਗਈ ਐ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੇਬੇ, ਤੂੰ ਮੈਨੂੰ ਜਿਹੜਾ ਦੱਸਤਾ ਵਧੀਆ ਕਰਿਆ। ਉਹ ਮੈਂ ਤਾਂ ਇੰਨਾ ਵਿਸ਼ਵਾਸ ਕਰੀ ਬੈਠਾ ਸੀ, ਮੈਂ ਕਿਹਾ ਲੈ ਮੇਰੀ ਤਾਈ ਆਪਣੇ ਤੇ ਮਾੜਾ ਨਹੀਂ ਕਰਦੀ।
ਲੋਕਾਂ ਤੇ ਕਾਹਦਾ ਵਿਸ਼ਵਾਸ ਪੁੱਤ, ਆ ਬਦਲ ਗਈ ਉਹ ਤਾਂ ਫਿਰ।
ਕਹਿੰਦੀ ਸੀ ਮੈਨੂੰ, ਮੈਨੂੰ ਪੁੱਛਦੀ ਕਹੇਗੀ ਸੀ, ਕਹਿੰਦੀ ਬਿਆਨ ਤਾਂ ਹਾਂ, ਮੈਂ ਤਾਂ ਕਹਿੰਦੀ ਉਹਦੀ ਬਿਆਨ ਦੇ ਦਿੰਦੀ ਜੇ ਕਹਿੰਦੀ ਉਹਨੂੰ ਕੁਝ ਹੋ ਜਾਂਦਾ।
ਹਾਂ ਅੱਛਾ, ਫਿਰ ਤੂੰ ਉਹਦੀ ਸਮਝ ਲੈਂਦਾ, ਪਤਾ ਹੀ ਆ ਬਦਲੀ ਖੜੀ ਆ।
ਉਹ ਮੈਂ ਉਹਨੂੰ ਕਹਿੰਦਾ ਸੀ, ਮੈਂ ਕਿਹਾ ਤਾਈ ਸਮਝਾਇਆ ਸੀ, ਮੈਂ ਕਿਹਾ ਤਾਈ ਤੂੰ ਸਾਡੇ ਬਣੀ, ਇਹਦੇ ਪੇਕਿਆਂ ਨੂੰ ਆਹ ਬਿਆਨ ਸਾਡੇ ਬੰਨੀ ਦੇਈ।
ਦੇਖ ਲੈ, ਰੋਜ਼ ਮੇਰੇ ਨਾਲ ਰਹਿੰਦੀ ਰਹਿੰਦੀ, ਅੱਜ ਉਹਦੀ ਬਣ ਖੜੀ।
ਆਹ ਦੇਖ ਲੈ ਹਨਾ, ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ।
ਹਾਂ, ਸ਼ਰੀਕ ਤਾਂ ਸ਼ਰੀਕ ਹੈ।
ਕੋਈ ਗੱਲ ਨਹੀਂ ਬੇਬੇ, ਤੂੰ ਡਰ ਨਾ, ਮੈਂ ਹਰਪ੍ਰੀਤ ਨੂੰ ਆਪੇ ਸਮਝਾ ਦੂੰ ਸਾਰੀ ਗੱਲ।
ਤੂੰ ਸਮਝਾ ਪੁੱਤ, ਫਿਰ ਕਿਤੇ ਹੋਰ ਨਾ ਪੰਗਾ ਛੇੜ ਲਈ।
ਹਾਂ ਵੀ ਵੀ ਮੇਰੀ ਤਾਈ ਮਗਰ ਨਾ ਲੱਗੀ, ਇਹਦਾ ਕੀ ਹੈ ਹੈਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਸੰਭਾਲ ਲਾਂਗੇ ਗੱਲ ਨੂੰ।
ਹੂੰ, ਮਰ ਜਾ, ਹੁਣ ਕੀ ਕਰ ਗਿਆ ਆਪਾਂ?
ਬੇਬੇ ਤੂੰ ਐਵੇਂ ਨਾ ਡਰਿਆ ਕਰ।
ਫਿਰ ਤੂੰ ਸਮਝਾ ਦੇ ਪੁੱਤ, ਮੈਂ ਫਿਰ ਹੋਰ ਕੰਮ ਕਰ ਲੈਨੀ ਮਾੜਾ ਮੋਟਾ।
ਉਹ ਮੈਂ ਆਪ ਤੂੰ ਕੰਮ ਧੰਦਾ ਕਰ, ਮੈਂ ਆਪੇ ਸਮਝਾ ਲੂੰਗਾ ਉਹਨੂੰ।
ਚੱਲ ਫਿਰ ਮੈਂ ਦੇਖਦੀ ਆਂ ਇੱਧਰ ਕੰਮ ਧੰਦਾ।
ਹਾਲਾ ਬੇਬੇ ਨੇ ਮੈਨੂੰ ਹੋਰ ਹੀ ਗੱਲ ਦੱਸੀ, ਤਾਈ ਐਡੀ ਉਹ ਨਿਕਲੀ, ਉਹ ਦੇਖਣ ਨੂੰ ਤਾਂ ਸਿਆਣੀ ਲੱਗਦੀ ਸੀ, ਚੰਗੀ ਲੱਗਦੀ ਸੀ, ਉਦੋਂ ਕਹਿੰਦੀ ਮੈਂ ਤੇਰੇ ਬੰਨੀ ਬਿਆਨ ਦਿਉ, ਹੁਣ ਬਦਲੀ ਖੜੀ ਐ। ਉਹ ਚੱਲ ਕੋਈ ਗੱਲ ਨਹੀਂ, ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ, ਮੈਂ ਹੀ ਹਰਪ੍ਰੀਤ ਨੂੰ ਸਮਝਾਉਣਾ।